ਪੈਸਾ ਪੈਸਾ ਕਰਦੇ ਹਾਂ ਮੁੱਕ ਜਾਣੀ ਜਾਨ ਐ। ਦੱਸ ਮੈਨੂੰ ਬੰਦਿਆ ਹੈ ਕਾਹਦਾ ਤੈਨੂੰ ਮਾਣ ਐ? ਇੰਨਾ ਕੁਝ ਇਕੱਠਾ ਕਰ ਕਿੱਥੇ ਲੈ ਕੇ ਜਾਏਗਾ? ਐਂਡ ਆਫ ਡੇ ਤੇਰੀ ਜਗ੍ਹਾ ਸ਼ਮਸ਼ਾਨ ਐ। ਹੋ ਮੁੱਕਦੀ ਨੀ ਆਸ ਜਿੰਨਾ ਚਿਰ ਸਾਰੇ ਚੱਲਦੇ, ਰੱਖਦਾ ਹਿਸਾਬ ਰੱਬ ਚੰਗੇ ਮਾੜੇ ਪਲ ਦੇ। ਚੰਗੇ ਇਨਸਾਨ ਇੱਥੇ ਮੈਟਰ ਨਹੀਂ ਕਰਦੇ, ਹੋ ਜਾਂਦੇ ਨੇ ਲੋਕ ਦੇਖ ਝੱਟ ਪੈਸੇ ਵੱਲ ਦੇ। ਚਾਰ ਛਿੱਲੜਾਂ 'ਚ ਵਿਕੇ ਬੰਦੇ ਦੀ ਜ਼ੁਬਾਨ।
ਠੀਕ ਆ ਬਾਪੂ ਜੀ, ਚੱਲਦਾ ਮੈਂ।
ਠੀਕ ਆ ਪੁੱਤ। ਅੱਛਾ, ਜਿਹੜਾ ਕੰਮ ਮੈਂ ਤੈਨੂੰ ਕਿਹਾ ਸੀ ਉਹ ਕਰਤਾ?
ਹਾਂਜੀ ਬਾਪੂ ਜੀ, ਉਹ ਤਾਂ ਉਸੇ ਦਿਨ ਕਰਤਾ ਸੀ ਜਦੋਂ ਤੁਸੀਂ ਮੈਨੂੰ ਕਿਹਾ ਸੀ।
ਠੀਕ ਆ ਪੁੱਤ, ਜਾਓ।
ਪੈਸਾ ਪੈਸਾ ਕਰਦੇ ਹਾਂ ਮੁੱਕ ਜਾਣੀ ਜਾਨ ਐ। ਦੱਸ ਮੈਨੂੰ ਬੰਦਿਆ ਹੈ ਕਾਹਦਾ ਤੈਨੂੰ ਮਾਣ ਐ? ਇੰਨਾ ਕੁਝ ਇਕੱਠਾ ਕਰ ਕਿੱਥੇ ਲੈ ਕੇ ਜਾਏਗਾ? ਐਂਡ ਆਫ ਡੇ ਤੇਰੀ ਜਗ੍ਹਾ ਸ਼ਮਸ਼ਾਨ ਐ। ਹੋ ਮੁੱਕਦੀ ਨੀ ਆਸ ਜਿੰਨਾ ਚਿਰ ਸਾਰੇ ਚੱਲਦੇ, ਰੱਖਦਾ ਹਿਸਾਬ ਰੱਬ ਚੰਗੇ ਮਾੜੇ ਪਲ ਦੇ। ਚੰਗੇ ਇਨਸਾਨ ਇੱਥੇ ਮੈਟਰ ਨਹੀਂ ਕਰਦੇ, ਹੋ ਜਾਂਦੇ ਨੇ ਲੋਕ ਦੇਖ ਝੱਟ ਪੈਸੇ ਵੱਲ ਦੇ। ਚਾਰ ਛਿੱਲੜਾਂ 'ਚ ਵਿਕੇ ਬੰਦੇ ਦੀ ਜ਼ੁਬਾਨ ਐ। ਹੋ ਪੈਸਾ ਪੈਸਾ ਕਰਦੇ ਹੈ ਮੁੱਕ ਜਾਣੀ ਜਾਨ ਐ। ਦੱਸ ਮੈਨੂੰ ਬੰਦਿਆ ਹੈ ਕਾਹਦਾ ਤੈਨੂੰ ਮਾਣ ਐ? ਇੰਨਾ ਕੁਝ ਇਕੱਠਾ ਕਰ ਕਿੱਥੇ ਲੈ ਕੇ ਜਾਏਗਾ? ਐਂਡ ਆਫ ਡੇ ਤੇਰੀ ਜਗ੍ਹਾ ਸ਼ਮਸ਼ਾਨ ਐ।
ਉਹ ਆਜੋ ਜਨਾਬ, ਇੰਨਾ ਟਾਈਮ? ਉਹ ਜਿਨ੍ਹਾਂ ਨੇ ਆਪਣੇ ਭਰਾ ਦਾ ਰੱਖੜੀ ਬੰਨਣ ਜਾਣਾ ਹੁੰਦਾ ਹੈ ਨਾ, ਉਹ ਤੜਕੇ ਤਿਆਰ ਹੋ ਕੇ ਬਹਿ ਜਾਂਦੀਆਂ ਨੇ ਤੇ ਤੂੰ ਨਿਕਲਣ ਦਾ ਨਾਮ ਨਹੀਂ ਲੈ ਰਹੀ।
ਆ ਗਈ ਜੀ, ਮੈਂ ਤਾਂ ਕਦੋਂ ਦੀ ਤਿਆਰ ਆ। ਚਲੋ ਜਲਦੀ, ਚਲੋ ਚਲੋ ਚਲੋ।
ਚੱਲਦੇ ਹੈ ਪਿਆਰ ਓਏ, ਪੈਸੇ ਨਾਲ ਹੁੰਦੇ ਇੱਥੇ ਵੱਡੇ ਕਿਰਦਾਰ ਓਏ। ਬਿਨਾ ਪੈਸਾ ਖੜਦਾ ਨਾ ਨਾਲ ਇੱਥੇ ਕੋਈ ਵੀ, ਪੈਸੇ ਨਾਲ ਬਣਦੇ ਨੇ ਪੱਕੇ ਇੱਥੇ ਯਾਰ ਓਏ। ਨੋਚ ਕੇ ਗਰੀਬਾਂ ਨੂੰ ਹੈ ਕਾਹਦਾ।
ਅੱਛਾ ਬਾਪੂ ਜੀ, ਮੈਂ ਸਹੁਰੇ ਜਾ ਕੇ ਆਇਆ।
ਠੀਕ ਹੈ ਪੁੱਤ, ਜਿਹੜਾ ਕੰਮ ਮੈਂ ਤੈਨੂੰ ਕਿਹਾ ਸੀ ਪੁੱਤ, ਉਹ ਕਰਤਾ?
ਮੈਂ ਉਹੀ ਕਰਨ ਚੱਲਿਆ ਬਾਪੂ ਜੀ, ਸਹੀ ਸਮੇਂ ਦੀ ਵੇਟ ਕਰਦਾ ਸੀ।
ਠੀਕ ਹੈ ਪੁੱਤ, ਜ਼ਰੂਰ ਕਰਕੇ ਆਓ।
ਠੀਕ ਹੈ ਬਾਪੂ।
ਠੀਕ ਹੈ ਬਾਪੂ।
ਓਕੇ ਪੁੱਤ, ਜਾਂਦੇ ਰਹੋ।
ਪਾਲੇ ਮੌਤ ਬੰਦਿਆ ਹੈ ਜਦੋਂ ਤੈਨੂੰ ਘੇਰੇ ਓਏ, ਅਮਲਾਂ ਦੇ ਹੋਣੇ ਬਸ ਉੱਥੇ ਨੇ ਨਬੇੜੇ ਓਏ। ਚੁਸਤ ਚਲਾਕੀਆਂ ਤੂੰ ਉੱਥੇ ਕਿੱਦਾਂ ਕਰੇਗਾ? ਰੱਬ ਦੀ ਅਦਾਲਤ 'ਚ ਆਉਂਦਾ ਨਹੀਂ ਕੋਈ ਨੇੜੇ। ਆਇਓ ਬੋਲਦੀ ਐ ਸੱਚ ਸਦਾ ਸ਼ਾਮੀ ਦੀ ਜ਼ੁਬਾਨ ਐ। ਹੋ ਪੈਸਾ ਪੈਸਾ ਕਰਦੇ ਹੈ ਮੁੱਕ ਜਾਣੀ ਜਾਨ ਐ। ਦੱਸ ਮੈਨੂੰ ਬੰਦਿਆ ਹੈ ਕਾਹਦਾ ਤੈਨੂੰ ਮਾਣ ਐ? ਇੰਨਾ ਕੁਝ ਇਕੱਠਾ ਕਰ ਕਿੱਥੇ ਲੈ ਕੇ ਜਾਏਗਾ? ਐਂਡ ਆਫ ਡੇ ਤੇਰੀ ਜਗ੍ਹਾ ਸ਼ਮਸ਼ਾਨ ਐ।
ਲਓ ਜੀ, ਆ ਗਏ ਭੈਣ ਹੋਣੀ ਵੀ।
ਆਓ ਜੀ, ਆਓ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ ਭੈਣ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਆ
ਸਤਿ ਸ਼੍ਰੀ ਅਕਾਲ।
ਠੀਕ ਹੋ? ਹਾਂਜੀ ਹਾਂਜੀ।
ਉਹ ਆ ਕੀ ਪ੍ਰਾਹੁਣਿਆ, ਤੂੰ ਕਿਉਂ ਸੰਧਾਰਾ ਲਿਆ? ਸੰਧਾਰਾ ਤਾਂ ਭਰਾ ਆਪਣੀਆਂ ਭੈਣਾਂ ਨੂੰ ਦਿੰਦੇ ਨੇ। ਉਹ ਪ੍ਰਾਹੁਣਿਆ, ਤੂੰ ਕਿਉਂ ਸਾਨੂੰ ਮਜ਼ਾਕ ਕਰਦਾ? ਉਹ ਦੇਵਾਂਗੇ ਸੰਧਾਰਾ, ਗਰੀਬ ਬੰਦਾ ਦੋ ਚਾਰ ਦਿਨ ਲੇਟ ਫੇਟ ਹੋ ਜਾਂਦਾ।
ਆ ਕਿਹੜੀ ਗੱਲ ਕਰਤੀ ਗਰੀਬੀ ਵਾਲੀ? ਮੈਂ ਮਜ਼ਾਕ ਕਰਨ ਨੂੰ ਸੰਧਾਰਾ ਨਹੀਂ ਲੈ ਕੇ ਆਇਆ। ਇਹ ਮੇਰੀ ਸਾਲੇਹਾਰ ਨਹੀਂ, ਮੇਰੀ ਭੈਣ ਆ। ਮੈਂ ਆਪਣੀ ਭੈਣ ਵਾਸਤੇ ਸੰਧਾਰਾ ਲੈ ਕੇ ਆਇਆ। ਲੈ ਭੈਣ।
ਸ਼ੁਕਰੀਆ ਵੀਰੇ ਇੰਨਾ ਮਾਣ ਦੇਣ ਲਈ।
ਆ ਚਲੋ ਵੀ ਆਪਾਂ ਅੰਦਰ ਬੈਠ ਕੇ ਗੱਲਾਂ ਕਰਦੇ ਆ, ਆਜੋ।
ਚਲੋ
ਆ ਲਓ ਪੁੱਤ, ਫੜੋ ਪੀਪਾ।
ਚਲੋ ਜੀ।
ਆ ਜਾ ਵੀਰੇ, ਬਿਸਕੁਟ ਖਾਈਏ।
ਮੈਂ ਕਿਹਾ ਜਨਾਬ, ਚਾਹ ਪਾਣੀ ਦਾ ਪ੍ਰਬੰਧ ਵੀ ਕਰ ਲੋ।
ਮੈਂ ਹੁਣੇ ਲਿਆਉਣੀ ਹੈ ਜੀ।
ਉਹ ਫਿਰ ਪ੍ਰਾਹੁਣਿਆ, ਘਰ ਵਰ ਕਿਵੇਂ ਆ?
ਸਭ ਬਹੁਤ ਵਧੀਆ ਜੀ,
ਹੋਰ ਸੁਣਾ, ਤੇਰਾ ਕੰਮ ਕਾਰ ਕਿਵੇਂ ਚੱਲਦਾ?
ਕੰਮ ਬਹੁਤ ਚੜ੍ਹਦੀ ਕਲਾ 'ਚ।
ਉਹ ਇੱਕ ਤਾਂ ਬਿਸਕੁਟ ਨਹੀਂ ਹੈ ਮੰਮੀ।
ਵੀ ਕੀ ਹੋ ਗਿਆ ਤੁਹਾਨੂੰ?
ਮੰਮੀ ਤਾਂ ਇਹ ਤਾਂ ਬਿਸਕੁਟ ਨਹੀਂ ਗਏ।
ਮੈਂ ਕਿਹਾ ਜੀ ਸੁਣਿਓ, ਆਇਓ।
ਮੈਂ ਆਉਣਾ। ਅੱਛਾ ਪ੍ਰਾਹੁਣਿਆ, ਤੂੰ ਬੈਠ, ਮੈਂ ਆਇਆ ਮਾੜਾ ਜਿਹਾ।
ਆ ਕੇ ਦੇਖੋ, ਇਹਦੇ ਚ ਬਿਸਕੁਟ ਨਹੀਂ। ਆਹ ਦੇਖੋ ਜੀ, ਇਹ ਬਿਸਕੁਟ ਨਹੀਂ, ਇਹ ਤਾਂ ਪੈਸਿਆਂ ਦਾ ਭਰਿਆ ਪਿਆ।
ਉਹ ਯਾਰ ਕੀ, ਮੈਨੂੰ ਲੱਗਦਾ ਪ੍ਰਾਹੁਣਾ ਭੁਲੇਖੇ ਨਾਲ ਪੀਪਾ ਹੋਰ ਚੱਕ ਲਿਆ ਆ।
ਨਹੀਂ ਜੀ, ਮੈਨੂੰ ਤਾਂ ਐਂ ਲੱਗਦਾ ਆਪਣੇ ਘਰਦਿਆਂ ਤੋਂ ਲੁਕੋ ਕੇ ਇੱਥੇ ਪੈਸੇ ਰੱਖਣ ਆਇਆ।
ਚੱਲ ਤੂੰ ਐਂ ਕਰ, ਪਹਿਲਾਂ ਤੂੰ ਪ੍ਰਾਹੁਣੇ ਨੂੰ ਚਾਹ ਪਾਣੀ ਪਿਲਾ, ਉਹ ਬਾਅਦ ਚ ਗੱਲ ਕਰਦੇ ਆ।
ਚੰਗਾ, ਮੈਂ ਚਾਹ ਬਣਾਉਣੀ ਹੈ।
ਵੇ ਮੈਂ ਲੱਖ ਲੱਖ ਸ਼ਗਨ ਮਨਾਵਾਂ, ਵੇ ਮੈਂ ਲੱਖ ਲੱਖ ਸ਼ਗਨ ਮਨਾਵਾਂ, ਵੇ ਲੈ ਕੇ ਤੇਰਾ ਨਾਂ ਵੀਰ ਨਾ। ਵੇ ਮੈਂ ਲੱਖ ਲੱਖ ਸ਼ਗਨ ਮਨਾਵਾਂ, ਵੇ ਲੈ ਕੇ ਤੇਰਾ ਨਾਂ ਵੀਰ ਨਾ। ਤੇਰੇ ਗੁੱਟ ਉੱਤੇ ਰੱਖੜੀ ਸਜਾਵਾਂ, ਉਰੇ ਨੂੰ ਕਰ ਬਾਂਹ ਵੀਰ ਨਾ, ਉਰੇ ਨੂੰ ਕਰ ਬਾਂਹ ਵੀਰ ਨਾ, ਉਰੇ ਨੂੰ ਕਰ ਬਾਂਹ ਵੀਰ ਨਾ।
ਚੰਗਾ ਭਾਈ। ਨਾ ਪ੍ਰਾਹੁਣਿਆ, ਉਹ ਜਿਹੜੇ ਪੀਪੇ 'ਚ ਪੈਸੇ ਲੈ ਕੇ ਆਏ ਆ, ਉਹਨਾਂ ਦਾ ਕੀ ਕਰਨਾ? ਤੇਰੇ ਨਾਮ ਤੇ ਕਿਸੇ ਬੈਂਕ 'ਚ ਖਾਤਾ ਖੁਲਾਉਣਾ ਜਾਂ ਭੈਣ ਦੇ ਨਾਮ ਤੇ?
ਉਹ ਨਾ ਮੇਰੇ ਨਾਮ ਤੇ ਜਮ੍ਹਾਂ ਕਰਾਉਣੇ, ਨਾ ਆਪਣੀ ਭੈਣ ਦੇ ਨਾਮ ਤੇ, ਉਹ ਪੈਸੇ ਤੁਹਾਡੇ ਨੇ।
ਸਾਡੇ?
ਆਪਣੇ ਹੈ?
ਇਹ ਸਾਡੇ ਬਾਪੂ ਜੀ ਦੀ ਸੋਚ ਆ। ਉਹ ਕਹਿੰਦੇ ਨੇ,
ਮੇਰੇ ਬੱਚਿਓ, ਰੱਬ ਨੇ ਆਪਾਂ ਨੂੰ ਕਿਸੇ ਗੱਲ ਦੀ ਤੋੜ ਨਹੀਂ ਛੱਡੀ। ਧੀ ਪੁੱਤ, ਕਾਰੋਬਾਰ, ਗੱਡੀਆਂ, ਕਾਰਾਂ ਸਭ ਹੈਗਾ। ਆਪਣੇ ਘਰ ਕਿਸੇ ਗੱਲ ਦੀ ਕਮੀ ਨਹੀਂ। ਆਪਣਾ ਕਾਰੋਬਾਰ ਵਧੀਆ ਚੱਲ ਰਿਹਾ। ਬੰਦੇ ਦੀ ਪੈਸੇ ਇਕੱਠੇ ਕਰਨ ਦੀ ਭੁੱਖ ਖਤਮ ਨਹੀਂ ਹੁੰਦੀ। ਮੇਰੀ ਸੋਚ ਆ ਕਿ ਇਹ ਭੁੱਖ ਖਤਮ ਹੋਣੀ ਚਾਹੀਦੀ ਆ। ਆਪਣੇ ਕੋਲ ਆਪਣੇ ਜੋਗਾ ਪੈਸਾ ਬਹੁਤ ਆ। ਵਿਦੇਸ਼ਾਂ ਦੀਆਂ ਬੈਂਕਾਂ 'ਚ ਜਾਂ ਘਰਾਂ 'ਚ ਲੁਕੋ ਲੁਕੋ ਕੇ ਪੈਸਾ ਰੱਖਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ। ਆਪਾਂ ਨੂੰ ਆਪਣੀ ਕਮਾਈ ਦਾਨ ਪੁੰਨ ਵਿੱਚ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਉੱਚਾ ਚੱਕਣ ਚ ਲਾਉਣੀ ਚਾਹੀਦੀ ਆ। ਤੁਸੀਂ ਕੀ ਕਹਿੰਦੇ ਹੋ?
ਜਿਵੇਂ ਤੁਸੀਂ ਠੀਕ ਲੱਗਿਆ ਬਾਪੂ ਜੀ।
ਸ਼ਾਬਾਸ਼।
ਇਹ ਪੈਸੇ ਤੁਹਾਡੇ ਹਿੱਸੇ ਦੇ ਨੇ, ਤੁਸੀਂ ਸਾਡੇ ਰਿਸ਼ਤੇਦਾਰ ਹੋ। ਇਹਨਾਂ ਪੈਸਿਆਂ ਨਾਲ ਤੁਸੀਂ ਆਪਣਾ ਕੋਈ ਵੀ ਕਾਰੋਬਾਰ ਸ਼ੁਰੂ ਕਰੋ।
ਬਹੁਤ ਬਹੁਤ ਧੰਨਵਾਦ ਜੀਜਾ ਜੀ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਭੈਣ ਇੱਕ ਚੰਗੀ ਸੋਚ ਵਾਲੇ ਪਰਿਵਾਰ ਦੇ ਵਿੱਚ ਵਿਆਹੀ।
ਪਰ ਸਾਡੀ ਇੱਕ ਸ਼ਰਤ ਆ।
ਸ਼ਰਤ?
ਸ਼ਰਤ ਇਹ ਹੈ, ਜਦੋਂ ਤੁਹਾਡਾ ਕਾਰੋਬਾਰ ਚੱਲ ਪਿਆ, ਤੁਸੀਂ ਵੀ ਮੇਰੀ ਭੈਣ ਦੇ ਪੇਕਿਆਂ ਦੀ ਮਦਦ ਕਰਨੀ ਹੈ।
ਸ਼ੁਕਰੀਆ ਵੀਰੇ। ਲੈ ਤੂੰ ਵੀ ਮੂੰਹ ਮਿੱਠਾ ਕਰ।
ਤੇਰੀ ਜਗ੍ਹਾ ਸ਼ਮਸ਼ਾਨ ਹੈ, ਤੇਰੀ ਜਗ੍ਹਾ ਸ਼ਮਸ਼ਾਨ।
ਮਾਂ ਪਿਓ ਤੇ ਭੈਣ ਭਰਾ ਮੁੱਲ ਨਾ ਮਿਲਦੇ ਪੁੱਤਰ ਧੀਆਂ, ਮੁੜ ਇੱਕ ਥਾਂ ਜੰਮਣਾ ਨਹੀਂ ਆਪਾਂ ਇਸ ਟੱਬਰ ਦੇ ਜੀ।